ਟੁੱਟੇ ਹੋਏ ਰਿਸ਼ਤੇ ਨੂੰ ਫਿਰ ਤੋਂ ਅਸੀਂ ਜੋੜ ਲਈਏ, ਫਿਰ ਤੋਂ ਸੰਜੋ ਲਈਏ, ਫਿਰ ਤੋਂ ਇਕੱਠਾ ਕਰ ਲਈਏ, ਤੇ ਆਉਣ ਵਾਲਾ ਭਵਿੱਖ ਬਦਲ ਜਾਏਗਾ, ਆਉਣ ਵਾਲਾ ਸਮਾਂ ਬਦਲ ਜਾਏਗਾ। ਕਈ ਵਾਰੀ ਬੰਦਾ ਸਾਧ ਸੰਗਤ ਜੀ ਗੁੱਸੇ 'ਚ ਐਸੇ ਐਸੇ ਫੈਸਲੇ ਲੈ ਲੈਂਦਾ ਹੈ ਕ੍ਰੋਧ ਵਿੱਚ, ਜਿਹੜਾ ਆਉਣ ਵਾਲੇ ਸਮੇਂ 'ਚ ਬੜਾ ਬੰਦੇ ਨੂੰ ਖੁਆਰ ਕਰਦੇ ਨੇ, ਬੱਚੇ ਰੁੱਲ ਜਾਂਦੇ ਨੇ, ਪਰਿਵਾਰ ਰੁੱਲ ਜਾਂਦੇ ਨੇ। ਅੱਜ ਕੱਲ੍ਹ ਹੋ ਇਸ ਤਰ੍ਹਾਂ ਰਿਹਾ, ਪਤੀ ਪਤਨੀ ਦੇ ਰਿਸ਼ਤੇ 'ਚ ਮਾੜੀ ਜਿਹੀ ਗੱਲ ਹੋਈ ਨਹੀਂ ਤੇ ਦਰਾਰ ਪੈ ਜਾਂਦੀ, ਤਕਰਾਰ ਹੋ ਜਾਂਦੀ, ਝਟਪਟ ਤਲਾਕ ਅੱਜ ਕੱਲ੍ਹ ਲੈ ਲੈਂਦੇ ਨੇ। ਕਿੰਨੇ ਤਲਾਕ ਹੋਣ ਲੱਗ ਗਏ ਸੰਗਤ ਜੀ ਅੱਜ, ਕਿੰਨੇ ਤਲਾਕ ਹੁੰਦੇ ਨੇ, ਕਿੰਨੇ ਤਲਾਕ, ਅਣਗਿਣਤ ਹੀ। ਤੇ ਸੰਗਤ ਜੀਓ, ਜਦੋਂ ਅਸੀਂ ਗੁਰੂ ਦੀ ਬਾਣੀ ਦੇ ਨਾਲ ਜੁੜਾਂਗੇ, gurbani ਨੂੰ ਪੜ੍ਹਾਂਗੇ, ਸੁਣਾਂਗੇ। ਮੈਨੂੰ ਸੰਗਤ ਜੀ, ਮੈਂ ਆਪ ਜੀ ਨੂੰ ਦੱਸਣਾ ਇੱਕ ਗੱਲ, ਮੈਨੂੰ ਫੋਨ ਆਇਆ ਇੱਕ ਵੀਹ ਕੁ ਦਿਨ ਪਹਿਲਾਂ ਦੀ ਗੱਲ ਹੈ, ਇੱਕ ਬੀਬੀ ਦਾ ਫੋਨ ਸੀ। ਉਹਨੇ ਕਿਹਾ ਵੀ ਭਾਈ ਸਾਹਿਬ ਜੀ, ਮੇਰੇ ਰਿਸ਼ਤੇ ਵਿੱਚ ਨਾ ਅਸੀਂ ਦੋਵੇਂ ਜੀਆਂ ਤੇ ਆਪਸ 'ਚ ਸਾਡੇ ਤਕਰਾਰ ਜੀ ਬੜੀ ਚੱਲਦੀ ਰਹਿੰਦੀ ਹੈ, ਮੈਂ ਕੀ ਕਰਾਂ? ਕਈ ਵਾਰੀ ਨਾ ਬੰਦਾ ਜਦੋਂ ਠੋਕਰ ਲੱਗ ਜਾਂਦੀ ਹੈ, ਦੁਖੀ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ ਨਾ ਬੰਦਾ, ਫਿਰ ਇੱਧਰ ਉੱਧਰ ਚਾਰਾ ਕਰਦਾ ਵੀ ਮੇਰਾ ਕੋਈ ਹੱਲ ਹੋ ਜਾਏ, ਮੈਂ ਮੇਰਾ ਕਿਤੇ ਭਲਾ ਹੋ ਜਾਏ, ਮੈਂ ਕੁਛ ਐਸਾ ਕਰਾਂ। ਤੇ ਸਾਧ ਸੰਗਤ ਜੀ, ਉਹ ਇਸ ਕਰਕੇ ਜਦੋਂ ਅਸੀਂ gurbani ਦਾ ਸਾਨੂੰ ਸਹਾਰਾ ਮਿਲ ਜਾਏਗਾ ਨਾ, ਉਦੋਂ ਸਾਡਾ ਜੀਵਨ ਸੌਰ ਜਾਏਗਾ। ਹੁਣ ਅਸੀਂ ਵੀ ਕੋਈ ਏਡੇ ਉਹ ਤਾਂ ਹੈ ਨਹੀਂ ਵੀ ਜੇ ਲੋਕ ਗੁਰੂਆਂ ਵਾਂਗੂ, ਮਹਾਰਾਜ ਵਾਂਗੂ, ਮਹਾਂਪੁਰਖਾਂ ਵਾਂਗੂ ਵੀ ਕਿਸੇ ਦੀ ਦਿਲ ਦੀ ਜਾਣ ਕੇ, ਅਸੀਂ ਤੇ ਮਹਾਰਾਜ ਨਾਲ ਹੀ ਜੋੜਨਾ ਹੁੰਦਾ, ਅਸੀਂ gurbani ਨਾਲ ਹੀ ਜੋੜਨਾ ਹੁੰਦਾ। ਮੈਂ ਸਿਰਫ ਉਸ ਨੂੰ ਇਤਨਾ ਪੁੱਛਿਆ ਬੀਬੀ ਨੂੰ ਕਿ ਤੁਸੀਂ ਪਾਠ ਕਰਦੇ ਹੋ? ਕਹਿਣ ਲੱਗੇ ਜੀ ਨਹੀਂ, ਪਾਠ ਨਹੀਂ ਕਰਦੇ। ਮੈਂ ਕੋਈ ਪਾਠ ਆਉਂਦਾ ਤੁਹਾਨੂੰ? ਕੋਈ ਪਾਠ ਬਾਣੀ ਪੜ੍ਹਨੀ ਆਉਂਦੀ ਹੈ? ਕਹਿੰਦੇ ਜੀ ਨਹੀਂ, ਮੈਨੂੰ ਸਿਰਫ ਚੌਪਈ ਸਾਹਿਬ ਦਾ ਪਾਠ ਆਉਂਦਾ, ਉਹ ਬਹੁਤ ਜ਼ਿਆਦਾ ਸੌਖਾ ਹੈ, ਸੁਖੈਨ ਹੈ, ਹੋਰ ਕੋਈ ਪਾਠ ਕਹਿੰਦੇ ਮੈਂ ਨਾ ਕਦੇ ਕੀਤਾ ਤੇ ਨਾ ਮੈਨੂੰ ਆਉਂਦਾ। ਮੈਂ ਸਹਿਜ ਸੁਭਾਏ ਉਸ ਬੀਬੀ ਨੂੰ ਕਹਿਤਾ ਵੀ ਤੁਸੀਂ ਨਾ ਪਾਠ ਕਰਿਆ ਕਰੋ, ਸਵੇਰੇ ਉੱਠੋ। ਦੇਖੋ ਬਿਧ ਬਣਾਉਣ ਵਾਲਾ ਮਹਾਰਾਜ ਹੈ, ਗੁਰੂ ਮਹਾਰਾਜ ਕਿਰਪਾ ਕਰਨ ਵਾਲੇ ਆਪ ਨੇ, ਆਪਾਂ ਤੇ ਇੱਕ ਰਸਤਾ ਦਿਖਾ ਸਕਦੇ ਕਿਸੇ ਨੂੰ ਵੀ ਆਹ ਇਸ ਤਰ੍ਹਾਂ ਕਰ ਲਓ। ਮੈਂ ਕਿਹਾ ਜੀ ਤੁਸੀਂ ਸਵੇਰੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ, ਇਸ਼ਨਾਨ ਕਰਕੇ ਤੁਸੀਂ ਚੌਪਈ ਸਾਹਿਬ ਦੇ ਪਾਠ ਕਰੋ। ਕਹਿੰਦੇ ਕਿੰਨੇ ਕਰਾਂ? ਮੈਂ ਜਿੰਨੀ ਤੁਹਾਡੀ ਇੱਛਾ ਓਨੇ ਕਰ ਲਓ, ਪੰਜ ਕਰ ਸਕਦੇ ਹੋ ਪੰਜ ਕਰ ਲਓ, ਦਸ ਕਰ ਸਕਦੇ ਹੋ ਦਸ ਕਰ ਲਓ, ਆਰਾਮ ਨਾਲ ਕਰਿਓ, ਇਹ ਨਹੀਂ ਵੀ ਗਿਣਤੀ 'ਚ ਪੈ ਕੇ ਤੇ ਫਟਾਫਟ ਕਰੀਏ, ਆਰਾਮ ਨਾਲ ਕਰਿਓ, ਪੰਜ ਕਰ ਲਓ, ਦਸ ਕਰ ਲਓ, ਤੁਹਾਡੀ ਇੱਛਾ ਹੈ, ਗਿਆਰਾਂ ਕਰਨੇ ਗਿਆਰਾਂ ਕਰ ਲਓ, ਜੁੜਨਾ ਨਾ ਬਾਣੀ ਨਾਲ, ਕੋਈ ਗੱਲ ਨਹੀਂ। ਜੇ ਕੋਈ ਗਿਣ ਕੇ ਵੀ ਪਾਠ ਕਰ ਲਏ ਨਾ, ਕਰ ਤੇ ਪਾਠ ਹੀ ਰਿਹਾ ਨਾ ਸੰਗਤ ਜੀ, ਕਰ ਤੇ ਪਾਠ ਹੀ ਰਿਹਾ, ਕੋਈ ਮਾੜਾ ਕੰਮ ਥੋੜ੍ਹੀ ਕਰ ਰਿਹਾ ਜੇ ਕੋਈ ਗਿਣ ਕੇ ਵੀ ਕਰ ਰਿਹਾ। ਬੱਚਿਆਂ ਨੂੰ ਐਵੇਂ ਹੀ ਜੋੜਨਾ ਪਏਗਾ ਸੰਗਤ ਜੀ, ਮੈਂ ਸਮਝਦਾ ਅੱਜ ਦੇ ਸਮੇਂ ਬੱਚੇ ਜੋ ਭੁੱਲੇ ਭਟਕੇ ਰਸਤੇ 'ਚ ਨੇ ਨਾ, ਉਹਨਾਂ ਨੂੰ ਇੱਕ ਵਾਰ gurbani ਨਾਲ ਇਸ ਤਰ੍ਹਾਂ ਜੋੜਨਾ ਪਏਗਾ। ਜੋੜ ਲਈਏ ਫਿਰ ਉਹਨਾਂ ਨੂੰ ਹੋਰ ਅੱਗੇ ਮਰਿਆਦਾ ਸਮਝਾ ਲਵਾਂਗੇ, ਫਿਰ ਹੋਰ ਤਰੀਕੇ ਨਾਲ ਸਭ ਦੱਸ ਲਵਾਂਗੇ। ਸਿੱਧਾ ਹੀ ਥੋੜ੍ਹਾ ਅਸੀਂ ਕੋਈ ਵੱਡੀ ਇੰਨੀ ਵੱਡੀ ਤੱਤ ਗੁਰਮਤਿ ਗਿਆਨ ਇੱਕਦਮ ਦੇ ਦਈਏ ਤੇ ਉਹ ਅਗਲੇ ਡੋਲ ਜਾਣ ਵੀ ਇੰਨਾ ਔਖਾ, ਇੰਨਾ ਕਰੜਾ ਹੈ ਨਹੀਂ, ਪਰ ਲੱਗੇਗਾ ਉਹਨਾਂ ਨੂੰ।
ਕਿਸੇ ਨਾ ਕਿਸੇ ਆਨੇ ਬਹਾਨੇ। ਕਹਿੰਦੇ ਜੀ ਮੈਂ ਇੱਦਾਂ ਪਾਠ ਕਰਿਆ ਕਰਾਂ ਤੇ ਮੇਰਾ ਇੱਦਾਂ ਹੋ ਜਾਏਗਾ। ਮੈਂ ਕਿਹਾ ਜੀ ਬਿਲਕੁਲ, ਗੁਰੂ ਸਾਹਿਬ ਕਿਰਪਾ ਕਰਨਗੇ, ਤੁਸੀਂ ਪਾਠ ਕਰੋ, ਪਾਠ ਕਰਨ ਤੋਂ ਬਾਅਦ ਅਰਦਾਸ ਕਰੋ, ਗੁਰੂ ਸਾਹਿਬ ਅਰਦਾਸ ਪੂਰੀ ਕਰਨਗੇ। ਤੇ ਸਾਧ ਸੰਗਤ ਜੀ ਇਸ ਗੱਲ ਨੂੰ ਸਾਰੇ ਦਸ ਬਾਰਾਂ ਦਿਨ ਹੀ ਬਤੀਤ ਹੋਏ, ਫਿਰ ਦੁਬਾਰਾ ਫੋਨ ਆ ਗਿਆ, ਸ਼ੁਕਰਾਨਾ ਕਰ ਰਹੀ, ਧੰਨਵਾਦ ਕਰ ਰਹੀ ਹੈ। ਮੈਂ ਕਿਹਾ ਜੀ ਕੀ ਹੋ ਗਿਆ, ਕਿਸ ਤਰ੍ਹਾਂ ਹੋਇਆ? ਕਹਿੰਦੇ ਬਸ ਪਤਾ ਨਹੀਂ ਕੀ ਹੋਇਆ, ਕਿਵੇਂ ਕਾਇਆ ਕਲਪ ਹੋ ਗਈ। ਕਹਿੰਦੇ ਤੁਹਾਡੇ ਕਹਿਣ ਨਾਲ ਮੈਂ ਅੰਮ੍ਰਿਤ ਵੇਲੇ ਉੱਠਣ ਲੱਗ ਗਈ। ਕਿੱਥੇ ਉਹ ਬੀਬੀ ਪਹਿਲਾਂ ਅੱਠ ਵਜੇ ਉੱਠਦੀ, ਸੱਤ ਵਜੇ ਉੱਠਦੀ ਤੇ ਘਰ ਕਲੇਸ਼ ਤਾਂ ਹੋਣਾ ਹੀ ਸੀ, ਮਾਫ ਕਰਿਓ। ਹਰ ਇੱਕ ਘਰ ਵਾਲਾ ਚਾਹੁੰਦਾ ਹੈ ਕਿ ਉਹਦੀ ਜਿਹੜੀ ਪਤਨੀ ਹੈ ਉਹਦੇ ਉੱਠਣ ਤੋਂ ਪਹਿਲਾਂ ਉੱਠ ਜਾਵੇ, ਜੋ ਕੰਮਕਾਰ ਨੇ ਉਹ ਨਿਪਟਾ ਲਵੇ, ਕੋਈ ਪ੍ਰਸ਼ਾਦਾ ਪਾਣੀ ਚਾਹ ਫੁਲਕਾ ਜੋ ਵੀ ਹੈ ਸਾਰਾ ਉਹ ਉਹਦੇ ਵਹਿੰਦਿਆਂ ਵਹਿੰਦਿਆਂ ਸਾਰਾ ਕੁਝ ਹੋ ਜਾਏ ਤੇ ਅਗਲੇ ਦਾ ਮਨ ਖੁਸ਼ ਹੋ ਜਾਂਦਾ ਵੀ ਠੀਕ ਹੈ, ਮੇਰੇ ਘਰ ਨੂੰ ਸੋਹਣਾ ਸਾਂਭਿਆ। ਤੇ ਜੇ ਘਰ ਵਾਲਾ ਆਪੇ ਹੀ ਉੱਠ ਕੇ ਇਸ਼ਨਾਨ ਪਾਣੀ ਕਰ ਰਿਹਾ, ਚਾਹ ਪਾਣੀ ਬਣਾ ਕੇ ਕਿਤੇ ਕੰਮ ਤੇ ਜਾ ਰਿਹਾ ਤੇ ਪਤਨੀ ਪਹਿਲਾਂ ਹੀ ਸੁੱਤੀ ਹੋਈ ਪਈ ਹੈ, ਰਾਤ ਨੂੰ ਲੇਟ ਸੌ ਰਿਹਾ ਜਾਂ ਜੋ ਵੀ, ਤੇ ਇਹ ਫਿਰ ਕਲੇਸ਼ ਦੇ ਕਾਰਨ ਹੀ ਤਾਂ ਬਣਨਗੇ। ਪਹਿਲਾਂ ਤਾਂ ਅੰਮ੍ਰਿਤ ਵੇਲਾ ਸੰਭਾਲਿਆ ਗਿਆ, ਜਿਹੜਾ ਉਹਦਾ ਪਤੀ ਸੀ ਉਹ ਉਸੇ ਚੀਜ਼ ਤੋਂ ਖੁਸ਼ ਹੋ ਗਿਆ ਵੀ ਇਹ ਤਾਂ ਅੰਮ੍ਰਿਤ ਵੇਲੇ ਉੱਠ ਕੇ। ਦੂਜਾ ਬਾਣੀ ਪੜ੍ਹ ਰਹੀ ਹੈ ਤੇ ਹਮੇਸ਼ਾ ਉਹਦੇ ਕਿਸੇ ਦੇ ਇੱਕ ਜੀਅ ਵੀ ਘਰ ਦਾ ਬਾਣੀ ਪੜ੍ਹਦਾ ਹੋਏਗਾ ਨਾ, ਉਹ ਸਾਰੇ ਘਰ ਦਾ ਭਲਾ ਹੋਏਗਾ। ਇੱਕ ਜੀਅ ਵੀ, ਸਾਡੇ ਗੁਰੂ ਸਾਹਿਬ ਜੀ ਦੀ ਬਾਣੀ ਤਾਂ ਕਹਿੰਦੀ ਹੈ ਵੀ ਇੱਕ ਇਨਸਾਨ ਜੇ ਗੁਰੂ ਨਾਲ ਇੱਕ ਜੁੜ ਜਾਏ, ਉਹਦੀ ਸਾਰੀ ਕੁੱਲ ਹੈ ਨਾ, ਜਿੰਨੀ ਕੁੱਲ ਜਿੰਨੀ ਕੁੱਲ ਹੈ, ਜਿੰਨਾ ਉਹਨਾਂ ਦਾ ਦਾਇਰਾ ਹੈ, ਉਹ ਸਾਰੀ ਤਰ ਜਾਂਦੀ ਹੈ। ਇੱਕ ਭਗਤ ਹੋ ਜਾਏ ਜੇ, ਇੱਕ ਕੁੱਲ ਹੋ ਜਾਏ। ਤੇ ਆਪਾਂ ਚਲੋ ਛੋਟੀ ਜਿਹੀ ਗੱਲ ਸਮਝ ਲੈਂਦੇ ਹਾਂ, ਕੁੱਲ ਦੀ ਗੱਲ ਬੜੀ ਵੱਡੀ ਹੋ ਜਾਏਗੀ ਵੀ ਜੇ ਇੱਕ ਪਰਿਵਾਰ ਦਾ ਜੀਅ ਵੀ ਬਾਣੀ ਨਾਲ ਜੁੜ ਜਾਏ ਨਾ, ਤੇ ਸਾਰੇ ਪਰਿਵਾਰ ਦਾ ਹੀ ਸੰਗਤ ਜੀ ਭਲਾ ਹੋ ਜਾਏਗਾ, ਸਾਰੇ ਜੀਆਂ ਦਾ ਭਲਾ ਹੋ ਜਾਏਗਾ। ਉਹ ਬੀਬੀ ਅੰਮ੍ਰਿਤ ਵੇਲੇ ਉੱਠਣ ਲੱਗ ਗਈ, ਅੰਮ੍ਰਿਤ ਵੇਲੇ ਉੱਠ ਕੇ ਚੌਪਈ ਸਾਹਿਬ ਦਾ ਪਾਠ ਕਰਨ ਲੱਗ ਗਈ। ਚੌਪਈ ਸਾਹਿਬ ਦਾ ਪਾਠ ਕਰਕੇ ਕਈ ਪਾਠ ਕਰੇ, ਪੰਜ ਦਸ ਪਾਠ ਕੀਤੇ ਉਹਨੇ ਰੋਜ਼ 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 ਪਾਠ ਕਰਕੇ ਮੁੜ ਕੇ ਅਰਦਾਸ ਕਰੇ। ਉਸ ਤੋਂ ਬਾਅਦ ਆਪਣੇ ਘਰ ਦੇ ਵੇਲੇ ਨਾਲ ਉੱਠ ਗਈ ਤੇ ਟਾਈਮ ਵਾਧੂ ਖੁੱਲ੍ਹਾ ਹੋ ਗਿਆ ਤੇ ਆਪਣਾ ਹੌਲੀ ਹੌਲੀ ਕੰਮ ਨਿਬੇੜ ਲਏ ਤੇ ਜਿਹੜਾ ਕੋਈ ਗਿਲਾ ਸ਼ਿਕਵਾ ਸੀ ਉਹ ਪਰਮਾਤਮਾ ਨੇ ਕਿਰਪਾ ਕੀਤੀ, ਉਹ ਸਾਰੇ ਦੂਰ ਹੋ ਗਏ। ਜਿਹੜੇ ਮਨ ਮੁਟਾਵ ਸੀ ਦੂਰ ਹੋ ਗਏ, ਜਿਹੜੇ ਛੋਟੇ ਛੋਟੇ ਸੀ ਉਹ ਵੈਸੇ ਹੀ ਹੋ ਗਏ, ਜਿਹੜੇ ਵੱਡੇ ਸੀ ਉਹ ਗੁਰੂ ਸਾਹਿਬ ਆਪ ਫਿਰ ਕਿਰਪਾ ਕਰ ਦਿੰਦੇ ਨੇ, ਬਖਸ਼ਿਸ਼ ਕਰ ਦਿੰਦੇ ਨੇ। ਉਹਦਾ ਫੋਨ ਆਇਆ, ਕਹਿੰਦੀ ਜੀ ਮੈਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰ ਕਰਦੀ ਹਾਂ, ਮੇਰਾ ਰਿਸ਼ਤਾ ਤੇ ਟੁੱਟਣ ਦੇ ਕਿਨਾਰੇ ਆ ਗਿਆ ਸੀ। ਮੈਂ ਜੀ ਮੈਂ ਨਹੀਂ ਕੁਛ ਕੀਤਾ, ਮੈਂ ਤਾਂ ਤੁਹਾਨੂੰ gurbani ਦਾ ਗਿਆਨ ਦਿੱਤਾ, gurbani ਬਾਰੇ ਦੱਸਿਆ, ਤੁਸੀਂ gurbani ਨਾਲ ਜੁੜੇ ਹੋ। ਹੁਣ ਮੇਰੀ ਇੱਕ ਬੇਨਤੀ ਸੁਣਿਓ, ਜੇ ਇਸ ਚੀਜ਼ ਨੂੰ ਪੱਕਾ ਰੱਖਣਾ ਚਾਹੁੰਦੇ ਹੋ ਨਾ ਤੇ ਹੋਰ ਜ਼ਿਆਦਾ gurbani ਨਾਲ ਜੁੜੋ। ਇਹ ਨਾ ਕਰਿਓ ਵੀ ਗੁਰੂ ਸਾਹਿਬ ਨੇ ਤੁਹਾਡੀ ਗੱਲ ਮੰਨ ਲਈ, ਤੁਹਾਡਾ ਰਿਸ਼ਤਾ ਸੁਧਾਰ ਦਿੱਤਾ ਤੇ ਹੁਣ ਤੁਸੀਂ ਫਿਰ ਉਸੇ ਤਰ੍ਹਾਂ। ਮੈਂ ਕਿਹਾ ਜੀ ਹੁਣ ਤੁਸੀਂ ਬਾਣੀ ਜਪਜੀ ਸਾਹਿਬ, ਸੁਖਮਨੀ ਸਾਹਿਬ, ਹੋਰ ਬਾਣੀਆਂ ਪੜ੍ਹਨ ਵਾਲੇ ਪਾਸੇ ਆਓ, ਸਿੱਖੋ ਤੇ ਉਸ ਤੋਂ ਵੀ ਉੱਤੇ ਫਿਰ ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਪਾਸੇ ਆਓ। ਤੁਹਾਡੇ ਤੁਹਾਡੇ ਗੁਰੂ ਇੰਨੇ ਕਾਰਜ ਸਵਾਰ ਦੇਗਾ, ਕਦੇ ਇਹ ਚੀਜ਼ਾਂ ਦੀ ਨੌਬਤ ਹੀ ਨਹੀਂ ਆਏਗੀ। ਇਹ ਚੀਜ਼ਾਂ ਜੀਵਨ ਦੇ ਵਿੱਚ ਆਉਣਗੀਆਂ ਹੀ ਨਹੀਂ ਵੀ ਰਿਸ਼ਤਾ ਟੁੱਟ ਗਿਆ ਜੀ, ਆਹ ਹੋ ਗਿਆ, ਮਨ ਮੁਟਾਵ ਹੋ ਗਿਆ। ਇਹ ਹੁੰਦੇ ਹੀ ਤਾਂ ਨੇ ਜਦੋਂ ਅਸੀਂ ਜਿੰਨਾ ਗੁਰੂ ਤੋਂ ਦੂਰ ਜਾਵਾਂਗੇ ਓਨਾ ਸਾਧ ਸੰਗਤ ਜੀ ਸੁੱਖਾਂ ਤੋਂ ਦੂਰ ਜਾਵਾਂਗੇ।
ਕਦੇ ਸੋਚ ਕੇ ਬੈਠ ਬੈਠ ਕੇ ਸੋਚੀਏ, ਕਦੇ ਵਿਚਾਰੀਏ ਵੀ ਗੁਰੂ ਸਾਹਿਬ ਨੇ ਕਿਹੜੀ ਐਸੀ ਸ਼ਕਤੀ ਦੇ ਦਿੱਤੀ ਸੀ ਸਿੱਖਾਂ ਨੂੰ ਜਿਹੜੇ ਸਿੱਖ ਹਰ ਵੇਲੇ ਖੁਸ਼ ਰਹਿੰਦੇ ਸਨ। ਹਰ ਵੇਲੇ ਇਹ ਚੜ੍ਹਦੀ ਕਲਾ ਦਾ ਸ਼ਬਦ ਜਿਹੜਾ ਅਸੀਂ ਕਈ ਵਾਰੀ ਵਰਤ ਦਿੰਦੇ ਹਾਂ, ਇਹ ਸਾਡੇ ਗੁਰਸਿੱਖਾਂ ਦਾ ਸੀ, ਇਹ ਸਾਡੇ ਗੁਰਾਂ ਦਾ ਦਿੱਤਾ ਹੋਇਆ ਚੜ੍ਹਦੀ ਕਲਾ, ਚੜ੍ਹਦੀ ਕਲਾ। ਅੱਜ ਹੋਰ ਗੈਰ ਧਰਮਾਂ ਵਾਲੇ ਵੀ ਜਦੋਂ ਇਹ ਸ਼ਬਦ ਸੁਣਦੇ ਨੇ, ਬੋਲਦੇ ਨੇ, ਤੇ ਬੋਲਣ ਦੇ ਨਾਲ ਹੀ ਚੜ੍ਹਦੀ ਕਲਾ ਹੋ ਜਾਂਦੀ ਹੈ। ਇੰਨਾ ਉੱਚਾ ਸ਼ਬਦ ਹੈ। ਤੇ ਇਹ ਸਾਡੇ ਸਤਿਗੁਰੂ ਮਹਾਰਾਜ ਦੇ ਸਿੱਖ ਜਦੋਂ ਜ਼ਾਲਮਾਂ ਵੱਲੋਂ ਕਸ਼ਟ ਵੀ ਦਿੱਤੇ ਜਾਂਦੇ ਸਨ, ਸ਼ਹੀਦ ਸ਼ਹੀਦ ਕੀਤਾ ਜਾਂਦਾ ਸੀ, ਉਦੋਂ ਵੀ ਸਿੱਖ ਚੜ੍ਹਦੀ ਕਲਾ ਵਿੱਚ ਰਹਿੰਦੇ ਸਨ, ਦੁੱਖ ਤਾਂ ਉਹਨਾਂ ਦੇ ਨੇੜੇ ਵੀ ਨਹੀਂ ਸੀ। ਅਸੀਂ ਤੇ ਸਾਧ ਸੰਗਤ ਜੀ ਸੁੱਖ ਸੁਖੀ ਜੀਵਨ ਜਿਉਂ ਰਹੇ ਹਾਂ, ਫਿਰ ਵੀ ਸੁਖੀ ਨਹੀਂ ਹਾਂ। ਦੁੱਖ ਇਹ ਹੈ, ਸਾਡੇ ਸਿੱਖ ਦੁਖੀ ਜੀਵਨ ਵਿੱਚੋਂ ਵੀ ਸੁੱਖ ਲੱਭ ਕੇ ਜਿਉਂ ਰਹੇ ਸਨ, ਅਸੀਂ ਸੁੱਖ ਦੇ ਵਿੱਚੋਂ ਵੀ ਦੁਖੀ ਹਾਂ। ਉਹਨਾਂ ਵੇਲਿਆਂ 'ਚ ਨਾ ਏਸੀ, ਨਾ ਫਰਿੱਜਾਂ, ਨਾ ਕੂਲਰ, ਨਾ ਲਾਈਟ, ਨਾ ਬੱਤੀ, ਨਾ ਟੈਲੀਫੋਨ, ਨਾ ਚਿੱਠੀ ਚਿੱਠੀ ਪੱਤਰ ਸ਼ਾਇਦ ਹੈ ਚੱਲਦੇ ਸਨ, ਟੈਲੀਫੋਨ, ਇਹ ਸੁੱਖ ਸੁਵਿਧਾ ਹੈ ਹੀ ਨਹੀਂ ਸਨ। ਅੱਜ ਸਾਡੇ ਕੋਲ ਗਰਮੀ ਲੱਗੇ ਏਸੀ ਚਲਾ ਲੈਂਦੇ ਹਾਂ, ਠੰਡ ਲੱਗੇ ਹੀਟਰ ਚਲਾ ਲੈਂਦੇ ਹਾਂ, ਕੰਬਲ, ਰਜਾਈਆਂ ਸਾਰਾ ਕੁਝ ਲੈ ਲੈਂਦੇ ਹਾਂ। ਕਿੰਨੀ ਸੁੱਖ ਸਹੂਲਤ ਹੈ, ਪਾਣੀ ਠੰਡਾ ਬਰਫਾਂ ਜਮਾ ਲੈਂਦੇ ਹਾਂ, ਉਹਦੇ 'ਚ ਪਾ ਲੈਂਦੇ ਹਾਂ। ਕਿੰਨਾ ਕੁਝ ਖਾਣ ਪੀਣ ਵਾਲੇ ਪਦਾਰਥ ਵੱਧ ਗਏ। ਉਹਨਾਂ ਵੇਲਿਆਂ ਵਿੱਚ ਲਿਮਟਿਡ ਚੀਜ਼ਾਂ ਖਾਣ ਦੀਆਂ, ਲਿਮਟਿਡ ਚੀਜ਼ਾਂ ਪੀਣ ਦੀਆਂ, ਪਹਿਨਣ ਦੀਆਂ, ਸਭ ਕੁਝ ਲਿਮਟਿਡ ਹੈ। ਅੱਜ ਕੱਲ੍ਹ ਤੇ ਸਾਰਾ ਕੁਛ ਹੀ ਅਨਲਿਮਟਿਡ ਹੋ ਗਿਆ, ਖਾਣਾ ਪੀਣਾ ਪਹਿਨਣਾ ਸਾਰਾ ਕੁਛ ਹੀ ਬਹੁਤ ਹੈ, ਬੇਸ਼ੁਮਾਰ ਹੈ, ਫਿਰ ਵੀ ਇਨਸਾਨ ਦੁਖੀ ਹੈ, ਫਿਰ ਵੀ ਇਨਸਾਨ ਸੁਖੀ ਨਹੀਂ ਹੈ। ਰਿਸ਼ਤੇ ਟੁੱਟ ਰਹੇ ਨੇ, ਘਰਾਂ 'ਚ ਕਲੇਸ਼ ਹੈ, ਭਰਾ ਭਰਾ ਦੀ ਨਹੀਂ ਬਣ ਰਹੀ, ਪਿਓ ਪੁੱਤ ਦੀ ਨਹੀਂ ਆਪਸ 'ਚ ਬਣ ਰਹੀ, ਪਤੀ ਪਤਨੀ ਦੀ ਆਪਸ 'ਚ ਨਹੀਂ ਬਣ ਰਹੀ, ਭੈਣਾਂ ਭੈਣਾਂ ਦੀ ਨਹੀਂ ਆਪਸ ਦੇ ਵਿੱਚ ਬਣ ਰਹੀ, ਘਰ ਵਿੱਚ ਦੋ ਬੀਬੀਆਂ ਨੇ ਉਹਨਾਂ ਦੀ ਆਪਸ 'ਚ ਨਹੀਂ ਬਣ ਰਹੀ। ਇਹ ਹਾਲਾਤ ਹੋਏ ਨੇ। ਕਿਉਂ ਹੋਏ ਨੇ? ਕਿਉਂਕਿ ਅਸੀਂ ਆਪਣੇ ਮੂਲ ਤੋਂ ਟੁੱਟੇ ਹਾਂ, ਅਸੀਂ ਆਪਣੇ ਅਸਲੇ ਤੋਂ ਟੁੱਟੇ ਹਾਂ, ਅਸੀਂ ਆਪਣੇ ਜੜ੍ਹ ਦੇ ਨਾਲੋਂ ਟੁੱਟੇ ਹਾਂ। ਰੁੱਖ ਇੱਕ ਰੁੱਖ ਤੇ ਕਿੰਨੀ ਵੀ ਮਾਰ ਪੈ ਜਾਵੇ, ਜੇ ਉਹਦੀ ਜੜ੍ਹ ਲੱਗੀ ਆ ਨਾ ਧਰਤੀ ਦੇ ਨਾਲ, ਤੇ ਉਹ ਡਿੱਗ ਕੇ ਵੀ ਸਾਧ ਸੰਗਤ ਜੀ ਹਰਾ ਹੋ ਜਾਏਗਾ। ਪਰ ਜੇ ਉਹ ਜੜ੍ਹ ਨਾਲੋਂ ਟੁੱਟ ਗਿਆ, ਮੂਲ ਨਾਲੋਂ ਟੁੱਟ ਗਿਆ ਹੈ, ਫਿਰ ਉਹ ਸੁੱਕਣਾ ਉਹਦਾ ਤੈਅ ਹੈ, ਫਿਰ ਉਹ ਹਰਾ ਨਹੀਂ ਹੋ ਸਕਦਾ। ਹੋ ਸਕਦਾ ਹੈ ਫਿਰ ਉਹਦੇ ਵਾਸਤੇ ਚਾਹੀਦੀ ਕਮਾਈ। ਮਹਾਰਾਜ ਦੀ ਬਾਣੀ ਕਹਿੰਦੀ ਹੈ ਸੂਕੇ ਕਾਸ਼ਟ ਹਰਿਆ। ਫਿਰ ਉਹਦੇ ਵਾਸਤੇ ਚਾਹੀਦੀ ਹੈ ਵੱਡੀ ਕਮਾਈ। ਉਹ ਵੱਡੀ ਕਮਾਈ ਹੈ ਸਿਮਰਨ ਦੀ, ਵੱਡੀ ਕਮਾਈ ਹੈ ਬਾਣੀ ਦੀ, ਵੱਡੀ ਕਮਾਈ ਹੈ ਨਾਮ ਜਪ ਦੀ, ਜਿਹਦੇ ਨਾਲ ਫਿਰ ਉਹ ਸੁੱਕੇ ਹੋਈ ਲੱਕੜੀ ਵੀ ਹਰੀ ਹੋ ਜਾਂਦੀ ਹੈ। ਕਈ ਵਾਰੀ ਦੇਖੀਦਾ ਨਾ ਤੇ ਬਾਲਣ ਪਿਆ ਸਾਈਡ ਤੇ, ਆਪਾਂ ਲੰਗਰ ਪਕਾ ਪੱਕਦਾ ਜਿੱਥੇ, ਉਹ ਸੁੱਕੀਆਂ ਲੱਕੜਾਂ ਵੱਢ ਵੱਢ ਕੇ ਰੱਖੀਆਂ ਹੁੰਦੀਆਂ ਨੇ, ਪਰਮਾਤਮਾ ਉਹਨਾਂ ਵਿੱਚੋਂ ਵੀ ਹਰਿਆਲੀ ਪੈਦਾ ਕਰ ਦਿੰਦਾ। ਸੁੱਕੀ ਵੱਢੀ ਹੋਏ, ਟੁੱਕੀ ਹੋਈ ਹੋਏ ਪਈ ਹੋਏ, ਜੜ੍ਹ ਨਾਲੋਂ ਵੀ ਟੁੱਟੀ।
ਐਵੇਂ ਹੀ ਮਹਾਰਾਜ ਨੇ ਫਿਰ ਇਹ ਦੇਖ ਕੇ ਚੀਜ਼ਾਂ ਪੰਕਤੀਆਂ ਉਚਾਰਨ ਕੀਤੀਆਂ, ਭਾਈ ਸਾਡਾ ਜਿਹੜਾ ਜੀਵਨ ਸੁੱਕਿਆ ਹੋਇਆ ਨਾ, ਸੂਕੇ ਕਾਸ਼ਟ ਹਰਿਆ, ਸੁੱਕੀ ਹੋਈ ਲੱਕੜੀ ਵਾਲਾ ਵਰਗਾ ਸਾਡਾ ਜੀਵਨ ਵੀ ਮਹਾਰਾਜ ਹਰਿਆ ਭਰਿਆ ਕਰ ਦਿੰਦੇ ਨੇ। ਸਤਿਗੁਰੂ ਜੀ ਕਹਿ ਰਹੇ ਨੇ, ਮਾਰਨ ਵਾਲਾ, ਜਿਵਾਲਣ ਵਾਲਾ, ਦੁੱਖ ਦੇਣ ਵਾਲਾ, ਸੁੱਖ ਦੇਣ ਵਾਲਾ, ਜੋੜਨ ਵਾਲਾ, ਤੋੜਨ ਵਾਲਾ, ਉਹ ਪਰਮਾਤਮਾ ਆਪ ਹੀ ਹੈ। ਤੇ ਉਹ ਪਰਮਾਤਮਾ ਜੇ ਅਸੀਂ ਹਿਰਦੇ ਵਿੱਚ ਵਸਾ ਲਈਏ ਨਾਮ ਦੇ ਦੁਆਰਾ, ਬੰਦਗੀ ਦੇ ਦੁਆਰਾ, ਤੇ ਫਿਰ ਇਹ ਜਿਹੜੇ ਸਾਨੂੰ ਵਿਪਰੀਤ ਚੀਜ਼ਾਂ ਲੱਗਦੀਆਂ ਨੇ ਨਾ, ਉਹ ਵਿਪਰੀਤ ਨਹੀਂ ਰਹਿਣਗੀਆਂ, ਉਹ ਸਾਡੇ ਪੱਖ ਵਿੱਚ ਆ ਜਾਣਗੀਆਂ, ਸਾਡੇ ਹੱਕ ਵਿੱਚ ਆ ਜਾਣਗੀਆਂ। ਮਹਾਰਾਜ ਜੀ ਕਹਿੰਦੇ ਅੱਗੇ, ਜਿਉ ਭਾਵੀ ਤਿਉ ਨਾਮ ਜਪਾਏ, ਜਿਵੇਂ ਉਸ ਨੂੰ ਭਾਵੇ ਉਹ ਉਵੇਂ ਨਾਮ ਜਪਾਉਂਦਾ ਹੈ। ਇਸ ਲਈ ਦੇਖੋ ਸਾਧ ਸੰਗਤ ਜੀ, ਕਿੰਨੀ ਥਾਵਾਂ ਤੇ ਨਾਮ ਜਪਣ ਦੀ gurbani 'ਚ ਗੱਲ ਆਉਂਦੀ ਹੈ। ਆਪਾਂ ਇਸ ਚੀਜ਼ ਤੋਂ ਸਕਿੱਪ ਨਹੀਂ ਕਰ ਸਕਦੇ, ਇਗਨੋਰ ਨਹੀਂ ਕਰ ਸਕਦੇ। ਨਾਮ ਜਪਿਆ ਕਰੀਏ, ਥੋੜ੍ਹਾ ਬਹੁਤਾ ਸਹੀ, ਪੰਜ ਮਿੰਟ ਸਹੀ, ਦਸ ਮਿੰਟ ਸਹੀ, ਨਾਮ ਜਪਿਆ ਕਰੋ ਜ਼ਰੂਰ। ਮਹਾਰਾਜ ਕਹਿੰਦੇ, ਤੂੰ ਦਾਨਾ ਬੀਨਾ ਸਾਚਾ ਸਿਰ ਮੇਰੈ, ਗੁਰਮਤਿ ਦੇ ਭਰੋਸੈ ਤੇਰੈ। ਤੂੰ ਦਾਨਾ ਬੀਨਾ, ਹੇ ਸਤਿਗੁਰੂ ਮਹਾਰਾਜ ਜੀ, ਤੁਸੀਂ ਦਾਤਾਂ ਦੇਣ ਵਾਲੇ ਹੋ, ਮੇਰੇ ਸਿਰ ਦੇ ਸਾਈਂ ਹੋ, ਮੇਰੇ ਤੇ ਬਖਸ਼ਿਸ਼ਾਂ ਰਹਿਮਤਾਂ ਕਰਨ ਵਾਲੇ ਹੋ, ਗੁਰਮਤਿ ਦੇ ਭਰੋਸੈ ਤੇਰੈ। ਸਤਿਗੁਰੂ ਜੀ ਤੁਹਾਡੇ ਤੇ ਭਰੋਸਾ, ਤੁਹਾਡੇ ਤੇ ਵਿਸ਼ਵਾਸ ਹੈ, ਕਿਰਪਾ ਕਰਕੇ ਸਾਨੂੰ ਗੁਰਮਤਿ ਦੇ ਦਿਓ। ਗੁਰੂ ਦੀ ਮੱਤ, ਗੁਰਮਤਿ ਕਹਿੰਦੇ ਨੇ ਗੁਰੂ ਦੀ ਮੱਤ। ਸਤਿਗੁਰੂ ਜੀ ਸਾਡੇ ਅੰਦਰ ਦੀ ਜਿਹੜੀ ਦੁਰਮੱਤ ਹੈ, ਭੈੜੀ ਮੱਤ, ਉਸ ਨੂੰ ਦੂਰ ਕਰ ਦਿਓ, ਲਾਂਭੇ ਕਰ ਦਿਓ ਤੇ ਸਾਨੂੰ ਤੁਹਾਡੀ ਸੱਚੀ ਸੁੱਚੀ ਗੁਰਮਤਿ ਦੇ ਦਿਓ, ਜਿਹਦੇ ਨਾਲ ਕੀ ਹੋਵੇ, ਤਨ ਮੈਂ ਮੈਲ ਨਾਹੀ ਮਨ ਰਾਤਾ, ਗੁਰ ਬਚਨੀ ਸੱਚ ਸ਼ਬਦ ਪਛਾਤਾ। ਤਨ ਮੈਂ ਮੈਲ, ਸਾਡੇ ਸਰੀਰ ਦੇ ਵਿੱਚ ਵਿਕਾਰਾਂ ਦੀ ਜਿਹੜੀ ਮੈਲ ਹੈ ਨਾ, ਫਿਰ ਮਨ ਇਹਦੇ ਵਿੱਚ ਨਹੀਂ ਜਾਏਗਾ, ਫਿਰ ਸਾਡਾ ਮਨ ਤਨ ਇਹਨਾਂ ਚੀਜ਼ਾਂ ਤੋਂ ਨਿਰਲੇਪ ਰਹੇਗਾ, ਵਿਕਾਰਾਂ ਦੀ ਮੈਲ ਤੋਂ। ਜਦੋਂ ਸਾਡੇ ਕੋਲ ਇਹ ਬਖਸ਼ਿਸ਼ ਆ ਗਈ ਗੁਰਮਤਿ ਦੀ, ਜਦੋਂ ਸਾਡੇ ਕੋਲ ਗੁਰਮਤਿ ਆ ਗਈ, ਹੁਣ ਤੇ ਗੁਰਮਤਿ ਨਹੀਂ ਤੇ ਅਸੀਂ ਗੁੱਸਾ ਵੀ ਕਰ ਲੈਂਦੇ ਹਾਂ, ਮਾਫ ਕਰਿਓ। ਹੁਣ ਗੁਰਮਤਿ ਨਹੀਂ, ਅਸੀਂ ਲਾਲਚ ਵੀ ਕਰ ਲੈਂਦੇ ਹਾਂ, ਗੁਰਮਤਿ ਨਹੀਂ ਝੂਠ ਵੀ ਬੋਲ ਲੈਂਦੇ ਹਾਂ, ਸਾਰਾ ਕੁਝ ਹੋ ਜਾਂਦਾ। ਜਦੋਂ ਗੁਰਮਤਿ ਆ ਗਈ, ਮਹਾਰਾਜ ਕਹਿੰਦੇ ਤਨ ਮੈਂ ਮੈਲ ਨਾਹੀ ਮਨ ਰਾਤਾ। ਇਹ ਜਿਹੜੇ ਤੇਰੇ ਸਾਡੇ ਤਨ ਦੀ ਮੈਲ ਹੈ, ਮਨ ਦੀ ਮੈਲ ਹੈ, ਅੰਦਰਲੀ ਆਤਮਾ ਨੂੰ ਜਿਹੜੀ ਚਿੰਬੜੀ ਹੋਈ ਹੈ, ਮਹਾਰਾਜ ਕਹਿੰਦੇ ਫਿਰ ਇਹ ਦੂਰ ਹੋ ਜਾਏਗੀ, ਇਹਦੇ ਵਿੱਚ ਅਸੀਂ ਖੁੱਭਾਂਗੇ ਨਹੀਂ। ਗੁਰ ਬਚਨੀ ਸੱਚ ਸ਼ਬਦ ਪਛਾਤਾ, ਗੁਰੂ ਦੇ ਬਚਨਾਂ ਦੇ ਨਾਲ ਅਸੀਂ ਸੱਚੇ ਸ਼ਬਦ ਦੀ ਪਹਿਚਾਣ ਕਰਨੀ ਹੈ। ਸੱਚਾ ਸ਼ਬਦ ਮੀਨਸ gurbani, gurbani ਦੇ ਗਿਆਨ ਦੇ ਸੱਚੇ ਸੁੱਚੇ ਬੋਲਾਂ ਨੂੰ ਪਹਿਚਾਨਣਾ ਹੈ, ਸਮਝਣਾ ਹੈ। ਕਈ ਵਾਰੀ ਅਸੀਂ gurbani ਪੜ੍ਹ ਕੇ ਹੀ ਭੁਲੇਖਾ ਖਾਈ ਜਾਂਦੇ ਹਾਂ। ਇਹ ਚੀਜ਼ ਤੋਂ ਮਹਾਰਾਜ ਸਮਝਾ ਰਹੇ ਨੇ ਕਿ ਨਾ, ਵਿਵੇਕ ਬੁੱਧ ਮੰਗਦੇ ਆ ਨਾ ਅਰਦਾਸ ਦੇ ਵਿੱਚ, ਮਤਲਬ ਤੇਜ਼ ਬੁੱਧੀ। gurbani ਨੂੰ ਸਮਝਣ ਵਾਸਤੇ ਸਾਨੂੰ ਤੇਜ਼ ਬੁੱਧੀ ਚਾਹੀਦੀ ਹੈ। gurbani ਨੂੰ ਮੱਤ ਖੋਲ ਕੇ ਧਿਆਨ ਨਾਲ ਇਕਾਗਰ ਹੋ ਕੇ ਸਮਝਣਾ ਹੈ। ਸਤਿਗੁਰੂ ਜੀ ਤੁਹਾਡੇ ਸ਼ਬਦ ਨੂੰ ਅਸੀਂ ਸਮਝ ਸਕੀਏ। ਤੇਰਾ ਤਾਣ ਨਾਮ ਕੀ ਵਡਿਆਈ, ਨਾਨਕ ਰਹਿਣਾ ਭਗਤ ਸ਼ਰਨਾਈ। ਸਤਿਗੁਰੂ ਜੀ ਤੁਹਾਡਾ ਬਲ, ਤੁਹਾਡਾ ਜ਼ੋਰ, ਤੁਹਾਡੇ ਨਾਮ ਦੀ ਵਡਿਆਈ ਮੈਂ ਕੀ ਬਿਆਨ ਕਰਾਂ, ਜਿਹੜੀ ਕਿ ਬੇਅੰਤ ਹੀ ਬੇਅੰਤ ਹੈ, ਅਥਾਹ ਹੀ ਅਥਾਹ ਹੈ। ਅਖੀਰ ਚ ਮਹਾਰਾਜ ਕਹਿੰਦੇ ਨਾਨਕ ਰਹਿਣਾ ਭਗਤ ਸ਼ਰਨਾਈ। ਨਾਨਕ ਦਾਸ ਤੇ ਸਤਿਗੁਰੂ ਜੀ ਕਹਿੰਦੇ ਲੋਚਦਾ ਹੈ ਕਿ ਤੁਹਾਡੇ ਭਗਤਾਂ ਦੀ ਸ਼ਰਨ ਵਿੱਚ ਰਵਾਂ, ਸਦਾ ਸਦਾ ਤੁਹਾਡੇ ਭਗਤਾਂ ਦੀ ਸ਼ਰਨ ਵਿੱਚ ਰਵਾਂ। ਹੁਣ ਸੰਗਤ ਜੀ ਸਵਾਲ ਹੈ ਕਿ ਭਗਤ ਕਿੱਥੋਂ ਲੱਭਣ ਸਾਨੂੰ ਅੱਜ ਦੇ ਸਮੇਂ 'ਚ? ਭਗਤ ਨਹੀਂ ਲੱਭ ਸਕਦੇ, ਬਹੁਤ ਥੋੜ੍ਹੇ ਨੇ, ਬਹੁਤ ਵਿਰਲੇ ਨੇ, ਪਲੱਸ ਪਹਿਚਾਣ ਕਰਨੀ ਔਖੀ ਹੈ। ਇਸ ਕਰਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਕਿ ਸਤਿਗੁਰੂ ਜੀ ਜਿਹੜਾ ਅਸੀਂ ਆ ਸੰਗਤ ਵਿੱਚ ਬੈਠ ਰਹੇ ਹਾਂ ਨਾ, ਇਹ ਨਾ ਸਾਡੇ ਤੋਂ ਖੋਇਓ, ਇਹ ਸਾਨੂੰ ਸਦਾ ਮਿਲਦੀ ਰਵੇ, ਇਹ ਸੰਗਤ ਵਿੱਚ ਅਸੀਂ ਜ਼ਰੂਰ ਜੁੜ ਕੇ ਬੈਠੇ ਰਹੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਧ ਸੰਗਤ ਜੀ ਆਪ ਜੀ ਦੇ ਚਰਨਾਂ ਵਿੱਚ ਕਿ ਜੋ ਅਸੀਂ ਸੰਗਤ ਵਿੱਚ ਬੈਠੇ ਹਾਂ ਨਾ, ਇਹਨੂੰ ਕਦੇ ਨਾ ਖੁੰਝਾਇਓ। ਕਿਸੇ ਨਾਲ ਗਿਲਾ ਹੋ ਜਾਏ, ਕਿਸੇ ਨਾਲ ਸ਼ਿਕਵਾ ਹੋ ਜਾਏ, ਆਮ ਕਰਕੇ ਵੇਖਣ ਨੂੰ ਮਿਲਦਾ ਬਹੁਤ ਥਾਵਾਂ ਤੇ, ਕਿਸੇ ਨਾਲ ਮਾੜੀ ਮੋਟੀ ਮਨ ਮੁਟਾਵ ਹੋ ਗਿਆ ਤੇ ਅਸੀਂ ਕਹਿੰਦੇ ਬਈ ਮੈਂ ਤੇ ਗੁਰਦੁਆਰੇ ਆਉਣਾ ਛੱਡ ਦੇਣਾ, ਮੈਂ ਨਹੀਂ ਆਉਂਦਾ ਗੁਰਦੁਆਰੇ, ਮੈਂ ਨਹੀਂ ਗੁਰੂ ਘਰ ਆਉਣਾ, ਹੈ ਨਾ। ਇਹ ਗਲਤ ਗੱਲ ਹੈ। ਇਹ ਗੁਰੂ ਨਾਲ ਕਾਹਦੀ ਨਾਰਾਜ਼ਗੀ ਸਾਡੀ? ਕੋਈ ਲੜਾਈ ਗੁਰੂ ਨਾਲ ਹੋਈ, ਕੋਈ ਗੱਲਬਾਤ ਗੁਰੂ ਨਾਲ ਹੋਈ? ਮਨ ਮੁਟਾਵ ਦੁਨੀਆ ਹੈ, ਸਭ ਨਾਲ ਚੱਲਦਾ ਹੀ ਰਹੇਗਾ ਤੇ ਚੱਲਦਾ ਰਹਿੰਦਾ, ਇਹ ਤੇ ਹੁੰਦਾ ਹੀ ਰਹਿੰਦਾ ਹੈ। ਇਸ ਲਈ ਗੁਰੂ ਤੋਂ ਨਹੀਂ ਨਾਰਾਜ਼ ਹੋਣਾ, ਗੁਰੂ ਘਰ ਆਉਣਾ ਕਦੇ ਨਹੀਂ ਛੱਡਣਾ। ਤੇ ਦੂਸਰਾ ਜੋੜੋ ਸੰਗਤ ਜੀ, ਜਿੰਨਾ ਜੋੜ ਸਕਦੇ ਹੋ ਕਿਸੇ ਨੂੰ। ਆਪਾਂ ਆਉਂਦੇ ਹਾਂ ਨਾ ਗੁਰੂ ਘਰ, ਇਹ ਸਾਡਾ ਕੋਸ਼ਿਸ਼ ਕਰੀਏ, ਯਤਨ ਕਰੀਏ। ਪਹਿਲੇ ਸਮੇਂ ਦੇ ਵਿੱਚ ਦੁਸ਼ਮਣ ਕਿਉਂ ਥਰ-ਥਰ ਕੰਬਦਾ ਸੀ ਸਾਡੇ ਤੋਂ? ਇਹੀ ਇਕੱਠ ਦੇਖ ਕੇ ਕਿ ਇਹ ਤੇ ਸਿੱਖ ਇਕੱਠੇ ਬੜੇ ਹੋ ਜਾਂਦੇ ਨੇ ਝੱਟ। ਸਾਡੇ ਦਰਬਾਰ ਸਾਹਿਬ ਤੇ ਕਿਉਂ ਇੰਨੀ ਵਾਰ ਅਟੈਕ ਹੋਏ, ਕਿਉਂ ਹਮਲੇ ਹੋਏ? ਕਿਉਂਕਿ ਉੱਥੇ ਸਿੱਖ ਬਹੁਤ ਦੁਨੀਆ ਅੱਜ ਵੀ ਜਾਂਦੀ, ਉਸ ਵੇਲੇ ਵੀ ਜਾਂਦੇ ਸਨ, ਇਕੱਠੇ ਹੁੰਦੇ ਸਨ। ਤੇ ਜਿੱਥੇ ਇਕੱਠ ਹੁੰਦਾ ਉੱਥੇ ਏਕਤਾ ਹੁੰਦੀ ਹੈ, ਤੇ ਏਕਤਾ ਦੁਸ਼ਮਣਾਂ ਨੂੰ, ਕਿਸ ਕੋਈ ਵੀ ਦੁਸ਼ਮਣ ਹੋਵੇ ਉਹਨੂੰ ਬਰਦਾਸ਼ਤ ਨਹੀਂ ਹੁੰਦੀ ਵੀ ਕੋਈ ਏਕਤਾ ਬਰਦਾਸ਼ਤ ਨਹੀਂ ਕਰਦੇ। ਉਹ ਕਹਿੰਦੇ ਨੇ ਇਹਨਾਂ 'ਚ ਫੁੱਟ ਪਾਓ, ਇਹ ਵੱਖਰੇ ਵੱਖਰੇ ਰਹਿਣ, ਲੜਦੇ ਰਹਿਣ। ਤਾਂ ਹੀ ਤੇ ਧਰਮ ਦੇ ਨਾਮ ਤੇ ਦੰਗੇ ਕੀ ਕਰਵਾਏ ਜਾਂਦੇ ਨੇ, ਹੁੰਦੇ ਨੇ, ਤਾਂ ਹੀ ਤੇ, ਨਹੀਂ ਤੇ ਪਹਿਲਾਂ ਕਿੱਥੇ ਕੋਈ ਲੋਕ ਲੜਦੇ ਸਨ? ਹਿੰਦੂ ਵੀ ਇਕੱਠੇ, ਮੁਸਲਮ ਵੀ ਇਕੱਠੇ, ਸਿੱਖ ਵੀ ਇਕੱਠੇ, ਈਸਾਈ ਵੀ ਇਕੱਠੇ, ਇਕੱਠੇ ਇਕੱਠੇ ਨਾਲ ਮੰਦਰ, ਨਾਲ ਗੁਰਦੁਆਰਾ, ਨਾਲ ਮਸਜਿਦ, ਆਪੋ ਆਪਣੀ ਪਾਠ ਪੂਜਾ, ਦਿਨੇ ਇਕੱਠਿਆਂ ਕੰਮ ਰਲ ਮਿਲ ਕੇ ਕਰਨਾ। ਇਹ ਤੇ ਸਾਧ ਸੰਗਤ ਜੀ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਸਮੇਂ ਦੇ ਅਨੁਸਾਰ ਜਿਹੜੇ ਬੈਠੇ ਹੁੰਦੇ ਨੇ ਗੱਦੀਆਂ ਦੇ ਉੱਪਰ, ਉਹ ਲੜਾ ਕੇ ਹੀ ਦੁਨੀਆ ਨੂੰ ਖੁਸ਼ ਨੇ, ਉਹਨਾਂ ਦਾ ਰਾਜ ਹੀ ਤਾਂ ਚੱਲਦਾ ਜੇ ਦੁਨੀਆ ਆਪਸ 'ਚ ਲੜਦੀ ਰਹੇਗੀ। ਜੇ ਏਕਤਾ ਹੋ ਜਾਏਗੀ, ਏਕਤਾ ਦੇ ਵਿੱਚ ਬਲ ਹੈ ਤੇ ਬਲ ਹੀ ਰਾਜ ਕਰਦਾ ਹੈ। ਇਸ ਕਰਕੇ ਜੋੜੀਏ ਆਪਣੇ ਪਿਆਰਿਆਂ ਨੂੰ, ਆਪਣੇ ਭਰਾਵਾਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਆਂਢੀਆਂ ਗੁਆਂਢੀਆਂ ਨੂੰ, ਆਪਣੇ ਜਾਣ ਪਹਿਚਾਣ ਵਾਲਿਆਂ ਨੂੰ ਥੋੜ੍ਹਾ ਕਹੋ ਪਿਆਰ ਨਾਲ। ਇਹ ਫਰਜ਼ ਹੈ ਤੁਹਾਡਾ। ਇਹ ਚਾਹੇ ਬੇਨਤੀ ਮੰਨ ਲਓ, ਚਾਹੇ ਮੇਰਾ ਹੁਕਮ ਮੰਨ ਲਓ, ਗੁਰੂ ਸਾਹਿਬ ਦਾ ਹੁਕਮ ਮੰਨ ਲਓ, ਕੁਛ ਵੀ ਸਮਝ ਲਓ, ਜ਼ਰੂਰ ਹੱਥ ਜੋੜ ਕੇ ਮੈਂ ਬੇਨਤੀ ਕਰਨਾ ਕਿ ਜੋੜੋ ਪਲੀਜ਼।
ਆਪਣੇ ਨਾਲ ਦਿਆਂ ਨੂੰ, ਘਰਦਿਆਂ ਨੂੰ, ਕਿਸੇ ਨਾ ਕਿਸੇ ਨੂੰ, ਗੁਆਂਢੀ ਨੂੰ ਵੀ ਭਾਈ ਆਇਆ ਕਰ ਗੁਰੂ ਘਰ, ਮਨਾ ਨਹੀਂ ਕਰੇਗਾ ਕੋਈ। ਦੇਖਿਓ ਤੁਸੀਂ, ਆਪਾਂ ਨਾ ਕਹਿੰਦੇ ਨਹੀਂ ਕਿਸੇ ਨੂੰ, ਇਹ ਭਲਾ ਹੈ ਸੰਗਤ ਜੀ। ਆਪਾਂ ਕਿਸੇ ਨੂੰ ਸੌ ਰੁਪਈਆ ਦੇ ਕੇ ਕਹਿੰਦੇ ਨਾ ਭਲਾ ਕੀਤਾ ਮੈਂ ਕਿਸੇ ਦਾ, ਕਿਸੇ ਨੂੰ ਦਾਨ ਕਰਕੇ, ਕਿਸੇ ਨੂੰ ਗੁਰੂ ਘਰ ਜੋੜ ਕੇ ਦੇਖੋ ਕਿੱਡਾ ਵੱਡਾ ਭਲਾ ਹੈ। ਇਸ ਤੋਂ ਵੱਡਾ ਭਲਾ ਦੁਨੀਆ 'ਚ ਕੋਈ ਪੁੰਨ ਹੈ ਹੀ ਨਹੀਂ ਇਦੋਂ ਵੱਡਾ। ਕਹੋ ਅੱਜ ਹੀ ਜਾ ਕੇ ਕਿਸੇ ਨਾ ਕਿਸੇ ਨੂੰ ਜ਼ਰੂਰ ਬੇਨਤੀ ਕਰਿਓ ਕਿ ਭਾਈ ਗੁਰੂ ਘਰ ਜਾਇਆ ਕਰ। ਪੰਜ ਮਿੰਟ ਲਈ ਕਹਿ ਦਿਓ ਵੀ ਜ਼ਿਆਦਾ ਨਾ ਤੂੰ ਬਹਿ, ਘੰਟਾ ਨਾ ਬਹਿ, ਦੋ ਘੰਟੇ ਨਾ ਬਹਿ, ਪੰਜ ਮਿੰਟ ਦਾ ਉਹਨਾਂ ਉਹਦੇ ਤੋਂ ਕਹਿ ਕੇ ਬੇਨਤੀ ਕਰਕੇ ਸਮਾਂ ਲੈ ਲਓ ਵੀ ਪੰਜ ਮਿੰਟ ਬਹਿ ਕੇ ਆ ਜਾਇਆ ਕਰੀਂ, ਬਾਕੀ ਅੱਗੇ ਗੁਰੂ ਮਹਾਰਾਜ ਤੇ ਛੱਡ ਦਿਓ। ਗੁਰੂ ਸਾਹਿਬ ਆਪ ਉਹਨੂੰ ਪੰਜ ਮਿੰਟ ਤੋਂ ਆਪੇ ਪੰਜਾਹ ਮਿੰਟ ਬਿਠਾ ਲੈਣ, ਜਿੰਨਾ ਮਰਜ਼ੀ। ਸਾਡਾ ਕੰਮ ਹੈ ਇੱਕ ਵਾਰ ਗੁਰੂ ਘਰ ਲੈ ਕੇ ਆਉਣਾ, ਬਾਕੀ ਅੱਗੇ ਗੁਰੂ ਸਾਹਿਬ ਤੇ ਛੱਡ ਦਿਓ। ਇਹ ਬੇਨਤੀ ਜ਼ਰੂਰ ਸੰਗਤ ਜੀ ਪ੍ਰਵਾਨ ਕਰਿਓ। ਇਹ ਸਾਡਾ ਸਾਰਿਆਂ ਦਾ ਗੁਰੂ ਘਰ ਹੈ, ਅਸੀਂ ਸਾਰੇ ਇਕੱਠੇ ਹਾਂ, ਤੇ ਇਸ ਕਰਕੇ ਜਿੰਨਾ ਵੱਧ ਤੋਂ ਵੱਧ ਅਸੀਂ ਸੰਗਤ ਨੂੰ ਜੋੜ ਕੇ ਗੁਰੂ ਦੇ ਨਾਲ ਜੋੜਨਾ ਹੈ, ਕਿਸੇ ਨਾਲ ਨਹੀਂ ਜੋੜਨਾ, ਸਿਰਫ ਗੁਰੂ ਨਾਲ ਜੋੜਨਾ। ਤੇ ਬੜੀ ਵੱਡੀ ਸੇਵਾ, ਇਹ ਸੇਵਾ ਜ਼ਰੂਰ ਕਮਾਈਏ। ਦਸ ਸ਼ਬਦ ਸੰਪੂਰਨ ਹੋਏ ਹਨ।